ਸ਼ਲੋਕ। ਦੇਨ ਹਾਰ ਪ੍ਰਭ ਛੋੜ ਕੈ ਲਾਗੇ ਆਨ ਸੁਆਏ। ਦੇਣਹਾਰ ਭਾਵ ਪਰਮੇਸ਼ਰ ਜੋ ਹੈ, ਸਾਰੀਆਂ ਦਾਤਾਂ ਦੇਣ ਵਾਲੇ ਪ੍ਰਭੂ ਨੂੰ ਛੱਡ ਕੇ ਜੀਵ ਹੋਰ ਸਵਾਦ ਵਿੱਚ ਲੱਗੇ ਰਹਿੰਦੇ ਹਨ। ਸੁਆਏ ਦਾ ਮਤਲਬ ਸਵਾਦ। ਨਾਨਕ ਕਹੂ ਨਾ ਸੀਜਈ ਬਿਨ ਨਾਮੈ ਪਤ ਜਾਏ। ਹੇ ਨਾਨਕ, ਇਹੋ ਜਿਹਾ ਕਦੀ ਕੋਈ ਮਨੁੱਖ ਜੀਵਨ ਯਾਤਰਾ ਵਿੱਚ ਕਾਮਯਾਬ ਨਹੀਂ ਹੁੰਦਾ, ਕਿਉਂਕਿ ਪ੍ਰਭੂ ਦੇ ਨਾਮ ਤੋਂ ਬਿਨਾਂ ਇੱਜ਼ਤ ਨਹੀਂ ਰਹਿੰਦੀ। Ashtpadi. 10 ਵਸਤੂ ਲੈ ਪਾਛੈ ਪਾਵੈ। ਮਨੁੱਖ ਪ੍ਰਭੂ ਤੋਂ 10 ਚੀਜ਼ਾਂ ਲੈ ਕੇ ਸਾਂਭ ਲੈਂਦਾ ਹੈ। ਏਕ ਵਸਤ ਕਾਰਨ ਵਿਖੋਟ ਗਵਾਵੈ। ਪਰ ਇੱਕ ਚੀਜ਼ ਦੀ ਖਾਤਰ ਆਪਣਾ ਇਤਬਾਰ ਉਸ ਪਰਮੇਸ਼ਰ ਤੋਂ ਗਵਾ ਲੈਂਦਾ ਹੈ। ਏਕ ਭੀ ਨਾ ਦੇ 10 ਭੀ ਹਿਰਲੇ। ਹਿਰ ਦਾ ਮਤਲਬ ਖੋਣਾ। ਜੇ ਪ੍ਰਭੂ ਇੱਕ ਚੀਜ਼ ਵੀ ਨਾ ਦੇਵੇ ਤੇ 10 ਦਿੱਤੀਆਂ ਹੋਈਆਂ ਚੀਜ਼ਾਂ ਵੀ ਖੋਹ ਲਵੇ, ਤੋ ਮੂੜਾ ਕਹੁ ਕਹਾਂ ਕਰੇ। ਤਾਂ ਮੂਰਖ ਕੀ ਕਰ ਸਕਦਾ ਹੈ? ਮੂੜਾ ਦਾ ਮਤਲਬ ਮੂਰਖ। ਤਾਂ ਦੱਸੋ ਇਹ ਮੂਰਖ ਕੀ ਕਰ ਸਕਦਾ ਹੈ? ਜਿਸ ਠਾਕੁਰ ਸਿਉ ਨਾਹੀ ਚਾਰਾ। ਜਿਸ ਮਾਲਕ ਦੇ ਨਾਲ ਪੇਸ਼ ਨਹੀਂ ਜਾ ਸਕਦੀ, ਜਿਹਦੇ ਅੱਗੇ ਕੋਈ ਆਪਾਂ ਰੋਸ ਨਹੀਂ ਕਰ ਸਕਦੇ। ਤਾ ਕੋ ਕੀਜੈ ਸਦ ਨਮਸਕਾਰਾ। ਉਸ ਦੇ ਅੱਗੇ ਸਦਾ ਸਿਰ ਨਿਭਾਉਣਾ ਹੀ ਚਾਹੀਦਾ ਹੈ। ਜਾ ਕੇ ਮਨ ਲਾਗਾ ਪ੍ਰਭ ਮੀਠਾ। ਜਿਸ ਮਨੁੱਖ ਦੇ ਮਨ ਵਿੱਚ ਪ੍ਰਭੂ ਪਿਆਰਾ ਲੱਗਦਾ ਹੈ, ਮਿੱਠਾ ਲੱਗਦਾ ਹੈ। ਸਰਬ ਸੂਖ ਤਾਹੂ ਮਨ ਬੂਠਾ। ਸਾਰੇ ਸੁੱਖ ਉਸ ਦੇ ਹਿਰਦੇ ਵਿੱਚ ਆ ਵਸਦੇ ਹਨ। ਜਿਸ ਜਨ ਆਪਣਾ ਹੁਕਮ ਮਨਾਇਆ। ਜਿਸ ਮਨੁੱਖ ਤੋਂ ਪ੍ਰਭੂ ਆਪਣਾ ਹੁਕਮ ਮਨਾਉਂਦਾ ਹੈ। ਸਰਬ ਥੋਕ ਨਾਨਕ ਤਿਨ ਪਾਇਆ। ਹੇ ਨਾਨਕ, ਦੁਨੀਆ ਦੇ ਸਾਰੇ ਪਦਾਰਥ ਮਾਨੋ ਉਸ ਨੂੰ ਲੱਭ ਲਏ ਹਨ। ਅਗਣਤ ਸ਼ਾਹ ਆਪਣੀ ਦੇ ਰਾਸ। ਪ੍ਰਭੂ ਸ਼ਾਹ ਅਣਗਿਣਤ ਪਦਾਰਥਾਂ ਦੀ ਪੂੰਜੀ ਜੀਵ ਵਣਜਾਰੇ ਨੂੰ ਦਿੰਦਾ ਹੈ। ਖਾਤ ਪੀਤ ਵਰਤੈ ਆਨੰਦ ਉਲਾਸ। ਜੀਵ ਖਾਂਦਾ ਪੀਂਦਾ ਚਾਉ ਤੇ ਖੁਸ਼ੀ ਨਾਲ ਇਹਨਾਂ ਪਦਾਰਥਾਂ ਨੂੰ ਵਰਤਦਾ ਹੈ। ਆਪਣੀ ਅਮਾਨ ਕਛ ਬਹੁਰ ਸ਼ਾਹ ਲੇ। ਜੇ ਸ਼ਾਹ ਆਪਣੀ ਕੋਈ ਅਮਾਨਤ ਮੋੜ ਲਏ, ਅਗਿਆਨੀ ਮਨ ਰੋਸ਼ ਕਰੇ, ਤਾਂ ਇਹ ਅਗਿਆਨੀ ਮਨ ਵਿੱਚ ਰੋਸ ਕਰਦਾ ਹੈ, ਪ੍ਰੋਟੈਸਟ ਕਰਦਾ ਹੈ। ਆਪਣੀ ਪ੍ਰਤੀਤ ਆਪ ਹੀ ਖੋਵੈ।
ਇਸ ਤਰ੍ਹਾਂ ਆਪਣਾ ਇਤਵਾਰ ਆਪ ਹੀ ਗਵਾ ਲੈਂਦਾ ਹੈ। ਬਹੁਰ ਉਸ ਕਾ ਵਿਸ਼ਵਾਸ ਨਾ ਹੋਵੈ, ਤੇ ਮੂੜ ਇਸ ਦਾ ਵਿਸ਼ਵਾਸ, ਤੇ ਮੁੜ ਇਸ ਦਾ ਵਿਸ਼ਵਾਸ ਜਿਹੜਾ ਹੈ ਉਸ ਮੂਰਖ ਤੇ, ਉਸ ਮੂੜੇ ਦੇ ਉੱਤੇ ਨਹੀਂ ਕੀਤਾ ਜਾ ਸਕਦਾ। ਜਿਸ ਕੀ ਵਸਤ ਤਿਸ ਆਗੈ ਰਾਖੈ, ਜੇ ਜਿਸ ਪ੍ਰਭੂ ਦੀ ਬਖਸ਼ੀ ਹੋਈ ਚੀਜ਼ ਹੈ ਉਸ ਦੇ ਅੱਗੇ ਆਪ ਹੀ ਖੁਸ਼ੀ ਨਾਲ ਰੱਖ ਦੇਵੇ। ਪ੍ਰਭ ਕੀ ਆਗਿਆ ਮਾਨੇ ਮਾਥੇ, ਮਾਥੇ ਦਾ ਮਤਲਬ ਮੱਥੇ ਦੇ ਉੱਤੇ, ਤੇ ਪ੍ਰਭੂ ਦਾ ਹੁਕਮ ਕੋਈ ਚੀਜ਼ ਖੁੱਸ ਜਾਣ ਵੇਲੇ ਸਿਰ ਮੱਥੇ ਤੇ ਮੰਨ ਲੈ। ਉਸ ਤੇ ਚੌਗਣ ਕਰੇ ਨਿਹਾਲ, ਤਾਂ ਪ੍ਰਭੂ ਉਸ ਨੂੰ ਅੱਗੇ ਨਾਲੋਂ ਚੌਗਣ ਦਾ ਮਤਲਬ ਚਾਰ ਗੁਣਾ ਨਿਹਾਲ ਕਰ ਦਿੰਦਾ ਹੈ। ਨਾਨਕ ਸਾਹਿਬ ਸਦਾ ਦਿਆਲ, ਹੇ ਨਾਨਕ, ਮਾਲਕ ਸਦਾ ਮਿਹਰ ਕਰਨ ਵਾਲਾ ਹੈ। ਅਨਕ ਭਾਂਤ ਮਾਇਆ ਕੇ ਹੇਤ, ਸਰ ਪਰ ਹੋਵਤ ਜਾਨ ਅਨੇਤ। ਮਾਇਆ ਦੇ ਪਿਆਰ ਅਨੇਕਾਂ ਕਿਸਮਾਂ ਦੇ ਹਨ। ਅਨੇਕ ਭਾਂਤ ਦਾ ਮਤਲਬ ਕਈ ਕਿਸਮਾਂ ਦੇ, ਭਾਵ ਮਾਇਆ ਦੇ ਅਨੇਕਾਂ ਸੋਹਣੇ ਸਰੂਪ ਮਨੁੱਖ ਦੇ ਮਨ ਨੂੰ ਮੋਹਦੇ ਹਨ। ਬਿਰਖ ਕੀ ਛਾਇਆ ਸਿਉ ਰੰਗ ਲਾਵੈ, ਪਰ ਇਹ ਕਿਸ ਤਰ੍ਹਾਂ ਦੇ ਹਨ? ਜੇ ਕੋਈ ਮਨੁੱਖ ਰੁੱਖ ਦੀ ਛਾਂ ਨਾਲ ਪਿਆਰ ਪਾ ਬੈਠੇ, ਉਹ ਬਿਨਸੈ ਉਹ ਮਨ ਪਛਤਾਵੈ, ਉਹ ਛਾਂ ਨਾਸ ਹੋ ਜਾਂਦੀ ਹੈ, ਕਿਉਂਕਿ ਸੂਰਜ ਮਿਟਣ ਦੇ ਨਾਲ ਛਾਂ ਖਤਮ ਹੋ ਜਾਂਦੀ ਹੈ। ਤੇ ਫਿਰ ਕੀ ਹੁੰਦਾ ਹੈ? ਉਹ ਮਨੁੱਖ ਮਨ ਵਿੱਚ ਪਛਤਾਉਂਦਾ ਹੈ। ਜੋ ਦੀਸੈ ਸੋ ਚਾਲਣ ਹਾਰ, ਇਹ ਸਾਰਾ ਜਗਤ ਜੋ ਦਿਸ ਰਿਹਾ ਹੈ ਇਹ ਨਾਸ਼ਵਾਨ ਹੈ। ਲਪਟ ਰਹਿਓ ਤੇ ਅੰਧ ਅੰਧਾਰ, ਲਪਟ ਰਹਿਓ ਦਾ ਮਤਲਬ ਜੱਫਾ ਮਾਰ ਕੇ ਬੈਠਾ ਹੋਇਆ। ਇਸ ਜਗਤ ਨਾਲ ਇਹ ਅੰਨ੍ਹਿਆਂ ਦਾ ਅੰਨ੍ਹਾ ਜੀਵ ਜੱਫੀ ਪਾਈ ਬੈਠਾ ਰਹਿ। ਬਟਾਊ ਸਿਉ ਜੋ ਲਾਵੈ ਨੇ, ਬਟਾਊ ਦਾ ਮਤਲਬ ਹੁੰਦਾ ਰਾਹੀ। ਜੋ ਕੋਈ ਮਨੁੱਖ ਰਾਹੀ ਦੇ ਨਾਲ ਪਿਆਰ ਪਾ ਲਵੇ, ਰਾਹੀ ਨੇ ਤੇ ਆਪਣੇ ਰਾਹੇ ਤੁਰੇ ਰਹਿਣਾ ਹੈ, ਤੇ ਫਿਰ ਕੀ ਹੁੰਦਾ ਹੈ? ਤਾ ਕੋ ਹਾਥ ਨਾ ਆਵੈ ਕੇ, ਅੰਤ ਨੂੰ ਉਸਦੇ ਹੱਥ ਪੱਲੇ ਕੁਝ ਨਹੀਂ ਪੈਂਦਾ। ਮਨ ਹਰ ਕੇ ਨਾਮ ਕੀ ਪ੍ਰੀਤ ਸੁਖਦਾਈ, ਹੇ ਮਨ, ਪ੍ਰਭੂ ਦੇ ਨਾਮ ਦਾ ਪਿਆਰ ਹੀ ਸੁੱਖ ਦੇਣ ਵਾਲਾ ਹੈ। ਕਰ ਕਿਰਪਾ ਨਾਨਕ ਆਪ ਲਈ ਲਾਈ, ਪਰ ਹੇ ਨਾਨਕ, ਇਹ ਪਿਆਰ ਉਸ ਮਨੁੱਖ ਨੂੰ ਨਸੀਬ ਹੁੰਦਾ ਹੈ ਜਿਸ ਨੂੰ ਪ੍ਰਭੂ ਮਿਹਰ ਕਰਕੇ ਆਪ ਲਾਉਂਦਾ ਹੈ। ਮਿੱਥਿਆ ਤਨ ਧਨ ਕੁਟੰਬ ਸੁਬਾਇਆ, ਮਿੱਥਿਆ ਦਾ ਮਤਲਬ ਨਾਸ਼ਵਾਨ। ਜਦ ਇਹ ਸਰੀਰ, ਧਨ ਤੇ ਸਾਰਾ ਪਦਾਰਥ ਨਾਸ਼ਵੰਤ ਹੈ। ਮਿੱਥਿਆ ਹਉਮੈ ਮਮਤਾ ਮਾਇਆ, ਮਾਇਆ ਦੀ ਮਾਲਕੀ ਤੇ ਹਉਮੈ ਭਾਵ ਧਨ ਤੇ ਪਰਿਵਾਰ ਦੇ ਕਾਰਨ ਬੜੱਪਣ ਜਿਹੜਾ ਹੈ, ਇਹਨਾਂ ਉੱਤੇ ਮਾਣ ਵੀ ਝੂਠਾ ਹੈ। ਮਿੱਥਿਆ ਰਾਜ ਜੋਬਨ ਧਨ ਮਾਲ, ਰਾਜ ਜੋਬਨ ਤੇ ਧਨ ਮਾਲ ਇਹ ਵੀ ਸਭ ਮਿੱਥੇ ਹੋਏ ਨੇ, ਭਾਵ ਨਾਸ਼ਵਾਨ ਹਨ। ਮਿੱਥਿਆ ਕਾਮ ਕ੍ਰੋਧ ਵਿਕਰਾਲ, ਇਹਦੇ ਵਾਸਤੇ ਇਹਨਾਂ ਦੇ ਕਾਰਨ ਕਾਮ ਦੀ ਲਹਿਰ ਤੇ ਭਿਆਨਕ ਕ੍ਰੋਧ ਇਹ ਵੀ ਵਿਅਰਥ ਹਨ। ਮਿੱਥਿਆ ਰਥ ਹਸਤੀ ਅਸ਼ਵ ਵਸਤਰਾ, ਰਥ ਹਾਥੀ ਘੋੜੇ ਤੇ ਸੁੰਦਰ ਕੱਪੜੇ ਸਦਾ ਕਾਇਮ ਰਹਿਣ ਵਾਲੇ ਨਹੀਂ ਹਨ। ਮਿੱਥਿਆ ਰੰਗ ਸੰਗ ਮਾਇਆ ਪੇਖ ਹਸਤਾ, ਇਹ ਸਾਰੀ ਮਾਇਆ ਨੂੰ ਪਿਆਰ ਨਾਲ ਵੇਖ ਕੇ ਜੀਵ ਹੱਸਦਾ ਹੈ। ਪੇਖ ਹੱਸਦਾ, ਹੱਸਦਾ ਮਤਲਬ ਹੱਸਦਾ ਹੈ, ਪਰ ਇਹ ਹਾਸਾ ਤੇ ਮਾਣ ਵੀ ਵਿਅਰਥ ਹੈ। ਮਿੱਥਿਆ ਧਰੋਹ ਮੋਹ ਅਭਿਮਾਨ, ਦਗਾ ਮੋਹ ਤੇ ਹੰਕਾਰ ਇਹ ਸਾਰੇ ਹੀ ਮਨ ਦੇ ਵਿਅਰਥ ਤਰੰਗ ਹਨ। ਮਿੱਥਿਆ ਆਪਸ ਉਪਰ ਕਰਤ ਗੁਮਾਨ, ਗੁਮਾਨ ਦਾ ਮਤਲਬ ਹੁੰਦਾ ਹੰਕਾਰ, ਮਾਣ। ਆਪਣੇ ਉੱਤੇ ਮਾਣ ਕਰਨਾ, ਹੰਕਾਰ ਕਰਨਾ ਇਹ ਵੀ ਝੂਠਾ ਨਸ਼ਾ ਹੈ। ਅਸਥਿਰ ਭਗਤ ਸਾਧ ਕੀ ਸ਼ਰਨ, ਸਦਾ ਕਾਇਮ ਰਹਿਣ ਵਾਲੀ ਪ੍ਰਭੂ ਦੀ ਭਗਤੀ ਹੀ ਜੋ ਗੁਰੂ ਦੀ ਸ਼ਰਨ ਪੈ ਕੇ ਕੀਤੀ ਜਾਏ। ਨਾਨਕ ਜਪ ਜਪ ਜੀਵੈ ਹਰ ਕੇ ਚਰਨ, ਹੇ ਨਾਨਕ ਪ੍ਰਭੂ ਦੇ ਚਰਨ ਹੀ ਸਦਾ ਜਪ ਕੇ ਮਨੁੱਖ ਅਸਲੀ ਜੀਵਨ ਜਿਉਂਦਾ ਹੈ। ਮਿੱਥਿਆ ਸਰਵਣ ਪਰ ਨਿੰਦਾ ਸੁਣੇ, ਮਨੁੱਖ ਦੇ ਕੰਨ ਵਿਅਰਥ ਹਨ ਜੇ ਉਹ ਪਰਾਈ ਬਖੀਲੀ ਸੁਣਦੇ ਹਨ, ਕਿਸੇ ਦੀ ਨਿੰਦਾ ਸੁਣਦੇ ਹਨ। ਮਿੱਥਿਆ ਹਸਤ ਪਰ ਦਰਬ ਕੋ ਹਿਰੈ, ਹੱਥ ਵਿਅਰਥ ਹਨ ਜੇ ਇਹ ਪਰਾਏ ਧਨ ਨੂੰ ਚੁਰਾਉਂਦੇ ਹਨ। ਮਿੱਥਿਆ ਨੇਤਰ ਪੇਖਤ ਪਰ ਤਹਿ ਰੂਪਾਦ, ਅੱਖਾਂ ਵਿਅਰਥ ਹਨ ਜੋ ਇਹ ਪਰਾਈ ਜਨਾਨੀ ਦਾ ਰੂਪ ਤੱਕਦੀਆਂ ਹਨ। ਮਿੱਥਿਆ ਰਸਨਾ ਭੋਜਨ ਅਨਸਵਾਦ, ਜੀਭ ਵਿਅਰਥ ਹੈ ਜੇ ਇਹ ਖਾਣੇ ਤੇ ਹੋਰ ਸਵਾਦਾਂ ਵਿੱਚ ਲੱਗੀ ਹੋਈ ਹੈ, ਇਹ ਭੋਜਨ ਖਾਣ ਵਾਸਤੇ ਦਿੱਤੀ ਹੈ।
ਪਰਮੇਸ਼ਰ ਦਾ ਨਾਮ ਜਪਣ ਵਾਸਤੇ ਦਿੱਤੀ ਹੈ, ਪਰ ਜੇ ਇਹ ਕਿਸੇ ਦੀ ਨਿੰਦਾ ਤੇ ਚਸਕਿਆਂ ਵਿੱਚ ਫਸੀ ਹੈ ਤੇ ਇਹ ਵੀ ਵਿਅਰਥ ਹੈ। ਮਿੱਥਿਆ ਚਰਨ ਪਰ ਵਿਕਾਰ ਕੋ ਧਾਵੈ। ਚਰਨ ਦਾ ਮਤਲਬ ਪੈਰ, ਪੈਰ ਵਿਅਰਥ ਹਨ ਜੇ ਇਹ ਪਰਾਏ ਨੁਕਸਾਨ ਵਾਸਤੇ ਦੌੜ ਭੱਜ ਕਰ ਰਹੇ ਹਨ। ਮਿੱਥਿਆ ਮਨ ਪਰ ਲੋਭ ਲੁਭਾਵੈ। ਹੇ ਮਨ, ਤੂੰ ਵੀ ਵਿਅਰਥ ਹੈ ਜੇ ਤੂੰ ਪਰਾਏ ਧਨ ਦਾ ਲੋਭ ਕਰ ਰਿਹਾ ਹੈ। ਮਿੱਥਿਆ ਤਨ ਨਹੀਂ ਪਰ ਉਪਕਾਰਾ। ਉਹ ਸਰੀਰ ਵਿਅਰਥ ਹਨ ਜੋ ਦੂਜਿਆਂ ਨਾਲ ਭਲਾਈ ਨਹੀਂ ਕਰਦੇ। ਪਰਉਪਕਾਰ ਦਾ ਮਤਲਬ ਕਿਸੇ ਦੀ ਭਲਾਈ ਕਰਨਾ। ਮਿੱਥਿਆ ਬਾਸ ਲੇਤ ਵਿਕਾਰਾ। ਨੱਕ ਵਿਅਰਥ ਹੈ ਜੋ ਵਿਕਾਰਾਂ ਦੀ ਵਾਸ਼ਨਾ ਲੈ ਰਿਹਾ ਹੈ। ਬਿਨ ਬੂਝੈ ਮਿੱਥਿਆ ਸਭ ਭਏ। ਆਪਣੀ ਹੋਂਦ ਦਾ ਮਨੋਰਥ ਸਮਝਣ ਤੋਂ ਬਿਨਾਂ ਇਹ ਸਾਰੇ ਅੰਗ ਵਿਅਰਥ ਹਨ। ਭਾਵ ਜੇ ਰਸਨਾ ਪਰਮੇਸ਼ਰ ਦਾ ਨਾਮ ਨਹੀਂ ਉਚਾਰਦੀ, ਕੰਨ ਪਰਮੇਸ਼ਰ ਦਾ ਨਾਮ ਨਹੀਂ ਸਿਮਰਦੇ, ਤੇ ਫਿਰ ਇਹ ਸਭ ਵਿਅਰਥ ਹਨ। ਸਫਲ ਦੇਹ ਨਾਨਕ ਹਰ ਹਰ ਨਾਮ ਲੈ। ਹੇ ਨਾਨਕ, ਉਹ ਸਰੀਰ ਸਫਲ ਹੈ ਜੋ ਪ੍ਰਭੂ ਦਾ ਨਾਮ ਜਪਦਾ ਹੈ। ਬਿਰਥੀ ਸਾਕਤ ਕੀ ਆਰਜਾ। ਆਰਜਾ ਦਾ ਮਤਲਬ ਹੁੰਦਾ ਉਮਰ। ਰੱਬ ਨਾਲੋਂ ਟੁੱਟੇ ਹੋਏ ਮਨੁੱਖ ਦੀ ਉਮਰ ਵਿਅਰਥ ਜਾਂਦੀ ਹੈ। ਸਾਚ ਬਿਨਾ ਕਹਿ ਹੋਵਤ ਸੂਚਾ। ਕਿਉਂਕਿ ਸੱਚੇ ਪ੍ਰਭੂ ਦੇ ਨਾਮ ਤੋਂ ਬਿਨਾ ਉਹ ਕਿਵੇਂ ਸੁੱਚਾ ਹੋ ਸਕਦਾ ਹੈ। ਬਿਰਥਾ ਨਾਮ ਬਿਨਾ ਤਨ ਅੰਧ। ਨਾਮ ਤੋਂ ਬਿਨਾ ਅੰਨ੍ਹੇ ਸਾਕਤ ਦਾ ਸਰੀਰ ਕਿਸੇ ਕੰਮ ਦਾ ਨਹੀਂ ਹੈ। ਮੁਖ ਆਵਤ ਤਾ ਕੇ ਦੁਰਗੰਧ। ਦੁਰਗੰਧ ਦਾ ਮਤਲਬ ਹੁੰਦਾ ਬਦਬੂ, ਕਿਉਂਕਿ ਉਸ ਦੇ ਮੂੰਹ ਵਿੱਚੋਂ ਨਿੰਦਾ ਆਦਿਕ ਦੀ ਬਦਬੂ ਜਿਹੜੀ ਆ ਉਹ ਆਉਂਦੀ ਹੈ। ਬਿਨ ਸਿਮਰਨ ਦਿਨ ਰੈਣ ਬਿਰਥਾ ਬਿਹਾਏ। ਤਿਵੇਂ ਸਿਮਰਨ ਤੋਂ ਬਿਨਾਂ ਸਾਕਤ ਦੇ ਦਿਨ ਰਾਤ ਅਫਲ ਚਲੇ ਜਾਂਦੇ ਹਨ, ਕਿਸੇ ਕੰਮ ਨਹੀਂ ਆਉਂਦੇ। ਮੇਘ ਬਿਨਾਂ ਜਿਉ ਖੇਤੀ ਜਾਏ। ਜਿਵੇਂ ਵਰਖਾ ਤੋਂ ਬਿਨਾਂ ਖੇਤੀ ਜਿਹੜੀ ਹੈ ਉਹ ਖਤਮ ਹੋ ਜਾਂਦੀ ਹੈ, ਪੈਲੀ ਨਿਸਫਲ ਜਾਂਦੀ ਹੈ। ਗੋਬਿੰਦ ਭਜਨ ਬਿਨ ਬਿਰਥੇ ਸਭ ਕਾਮ। ਪ੍ਰਭੂ ਦੇ ਭਜਨ ਤੋਂ ਸੱਖਣਾ ਰਹਿਣ ਕਰਕੇ ਮਨੁੱਖ ਦੇ ਸਾਰੇ ਕੰਮ ਅਰਥ ਵਿੱਚ ਨਹੀਂ ਪੈਂਦੇ। ਕਿਵੇਂ ਨਹੀਂ ਪੈਂਦੇ? ਜਿਉ ਕਿਰਪਨ ਕੇ ਨਿਰਾਰਥ ਦਾਮ। ਕਿਰਪਨ ਦਾ ਮਤਲਬ ਹੁੰਦਾ ਕੰਜੂਸ। ਜਿਵੇਂ ਕੰਜੂਸ ਦਾ ਧਨ ਉਸਦੇ ਆਪਣੇ ਕਿਸੇ ਕੰਮ ਨਹੀਂ ਆਉਂਦਾ। ਧੰਨ ਧੰਨ ਤੇ ਜਨ ਜਹ ਘਟ ਵਸਿਓ ਹਰ ਨਾਉ।
ਉਹ ਮਨੁੱਖ ਮੁਬਾਰਕ ਹਨ, ਧੰਨਤਾ ਦੇ ਯੋਗ ਹਨ, ਜਿਨ੍ਹਾਂ ਦੇ ਹਿਰਦੇ ਵਿੱਚ ਪ੍ਰਭੂ ਦਾ ਨਾਮ ਵਸਦਾ ਹੈ। ਨਾਨਕ ਤਾਕੈ ਬਲ ਬਲ ਜਾਉ। ਹੇ ਨਾਨਕ, ਆਖ ਕੇ ਮੈਂ ਉਹਨਾਂ ਗੁਰਮੁਖਾਂ ਤੋਂ ਸਦਕੇ ਜਾਂਦਾ ਹਾਂ, ਬਲਹਾਰੇ ਜਾਂਦਾ ਹਾਂ, ਬਲ ਬਲ ਜਾਂਦਾ ਹਾਂ। ਰਹਿਤ ਅਵਰ ਕਛ ਅਵਰ ਕਮਾਵਤ। ਧਰਮ ਦੇ ਬਾਹਰਲੇ ਧਾਰੇ ਹੋਏ ਚਿੰਨ੍ਹ ਹੋਰ ਹਨ ਤੇ ਅਮਲੀ ਜ਼ਿੰਦਗੀ ਕੁਝ ਹੋਰ ਹੈ। ਮਨ ਨਹੀਂ ਪ੍ਰੀਤ ਮੁਖੋ ਗੰਢ ਲਾਵਤ। ਮਨ ਵਿੱਚ ਤਾਂ ਪ੍ਰਭੂ ਨਾਲ ਪਿਆਰ ਨਹੀਂ, ਮੂੰਹ ਦੀਆਂ ਗੱਲਾਂ ਨਾਲ ਘਰ ਪੂਰਾ ਕਰ ਜਾਂਦਾ ਹੈ। ਜਾਣਨ ਹਾਰ ਪ੍ਰਭੂ ਪ੍ਰਬੀਣ। ਪ੍ਰਵੀਣ ਦਾ ਮਤਲਬ ਹੁੰਦਾ ਸਿਆਣਾ, ਪਰ ਦਿਲ ਦੀਆਂ ਜਾਣਨ ਵਾਲਾ ਪ੍ਰਭੂ ਸਿਆਣਾ ਹੈ। ਬਾਹਰ ਭੀਖ ਨਾ ਕਾਹੂ ਭੀਨ। ਉਹ ਕਦੇ ਕਿਸੇ ਦੇ ਬਾਹਰਲੇ ਭੀਖ ਨਾਲ ਪ੍ਰਸੰਨ ਨਹੀਂ ਹੋਇਆ। ਅਵਰ ਉਪਦੇਸ਼ੈ ਆਪ ਨਾ ਕਰੈ। ਜੋ ਮਨੁੱਖ ਹੋਰਨਾਂ ਨੂੰ ਮੱਤ ਦਿੰਦਾ ਹੈ ਤੇ ਆਪ ਨਹੀਂ ਕਮਾਉਂਦਾ। ਆਵਤ ਜਾਵਤ ਜਨਮੈ ਮਰੇ। ਉਹ ਸਦਾ ਜਨਮ ਮਰਨ ਦੇ ਗੇੜ ਵਿੱਚ ਪਿਆ ਰਹਿੰਦਾ ਹੈ, ਭਾਵ ਜੰਮਦਾ ਰਹਿੰਦਾ ਹੈ ਤੇ ਮਰਦਾ ਰਹਿੰਦਾ ਹੈ। ਜਿਸ ਕੇ ਅੰਤਰ ਵਸੇ ਨਿਰੰਕਾਰ। ਜਿਸ ਮਨੁੱਖ ਦੇ ਹਿਰਦੇ ਵਿੱਚ ਨਿਰੰਕਾਰ ਵਸਦਾ ਹੈ, ਤਿਸ ਕੀ ਸੀਖ ਤਰੈ ਸੰਸਾਰ। ਸੀਖ ਦਾ ਮਤਲਬ ਸਿੱਖਿਆ, ਉਸ ਦੀ ਸਿੱਖਿਆ ਨਾਲ ਜਗਤ ਵਿਕਾਰਾਂ ਤੋਂ ਬਚ ਜਾਂਦਾ ਹੈ। ਜੋ ਤੁਮ ਭਾਨੈ ਤਿਨ ਪ੍ਰਭ ਜਾਤਾ। ਹੇ ਪ੍ਰਭੂ, ਜੋ ਭਗਤ ਤੈਨੂੰ ਪਿਆਰੇ ਲੱਗਦੇ ਹਨ, ਉਹਨਾਂ ਤੇ ਤੈਨੂੰ ਪਛਾਣਿਆ ਹੈ। ਨਾਨਕ ਉਨ ਜਨ ਚਰਨ ਪਰਾਤ। ਹੇ ਨਾਨਕ, ਮੈਂ ਉਹਨਾਂ ਭਗਤਾਂ ਦੇ ਚਰਨਾਂ ਤੇ ਪੈਂਦਾ ਹਾਂ, ਕਿਉਂਕਿ ਉਹ ਮਾਲਕ ਦੇ ਨਾਲ ਜੁੜੇ ਹੋਏ ਨੇ। ਕਰੋ ਬੇਨਤੀ ਪਾਰ ਬ੍ਰਹਮ ਸਭ ਜਾਣੇ। ਜੋ ਜੋ ਬੇਨਤੀ ਮੈਂ ਕਰਦਾ ਹਾਂ, ਪ੍ਰਭੂ ਸਭ ਜਾਣਦਾ ਹੈ। ਆਪਣ ਕੀਆ ਆਪੇ ਮਾਨੇ। ਆਪਣੇ ਪੈਦਾ ਕੀਤੇ ਜੀਵ ਨੂੰ ਉਹ ਆਪ ਹੀ ਮਾਣ ਬਖਸ਼ਦਾ ਹੈ। ਆਪੈ ਆਪ ਆਪ ਕਰਤ ਨਬੇਰਾ। ਜੀਵਾਂ ਦੇ ਕੀਤੇ ਕਰਮਾਂ ਅਨੁਸਾਰ ਪ੍ਰਭੂ ਆਪ ਹੀ ਨਿਬੇੜਾ ਕਰਦਾ ਹੈ। ਕਿਸੇ ਦੂਰ ਜਨਾਵਤ ਕਿਸੇ ਬੁਝਾਵਤ ਨੇਰਾ। ਕਿਸੇ ਨੂੰ ਇਹ ਬੁੱਧ ਬਖਸ਼ਦਾ ਹੈ ਕਿ ਪ੍ਰਭੂ ਸਾਡੇ ਨੇੜੇ ਹੈ ਤੇ ਕਿਸੇ ਨੂੰ ਜਣਾਉਂਦਾ ਹੈ ਕਿ ਪ੍ਰਭੂ ਕਿਤੇ ਦੂਰ ਹੈ। ਉਪਾਵ ਸਿਆਣਪ ਸਗਲ ਤੇ ਰਹਿਤ। ਸਭ ਹੀਲਿਆਂ ਤੇ ਚਤੁਰਾਈਆਂ ਤੋਂ ਪ੍ਰਭੂ ਪਰੇ ਹੈ। ਭਾਵ ਕਿਸੇ ਹੀਲੇ ਚਤੁਰਾਈ ਨਾਲ ਉਸ ਪਰਮੇਸ਼ਰ ਨੂੰ ਪ੍ਰਸੰਨ ਜਿਹੜਾ ਹੈ ਉਹ ਨਹੀਂ ਕੀਤਾ ਜਾ ਸਕਦਾ। ਸਭ ਕਿਛ ਜਾਣੈ ਆਤਮ ਕੀ ਰਹਿਤ। ਕਿਉਂਕਿ ਉਹ ਜੀਵ ਦੀ ਆਤਮਿਕ ਰਹਿਣੀ ਦੀ ਗੱਲ ਜਾਣਦਾ ਹੈ। ਜਿਸ ਭਾਵੈ ਤਿਸ ਲਏ ਲੜ ਲਾਏ। ਜੋ ਜੀਵ ਉਸ ਨੂੰ ਭਾਉਂਦਾ ਹੈ ਉਸ ਨੂੰ ਆਪਣੇ ਲੜ ਲਾਉਂਦਾ ਹੈ। ਥਾਨ ਥਨੰਤਰ ਰਹਿਆ ਸਮਾਏ।
ਪ੍ਰਭੂ ਹਰ ਥਾਂ ਮੌਜੂਦ ਹੈ। ਸੋ ਸੇਵਕ ਜਿਸ ਕਿਰਪਾ ਕਰੀ, ਉਹੀ ਮਨੁੱਖ ਅਸਲੀ ਸੇਵਕ ਬਣਦਾ ਹੈ ਜਿਸ ਉੱਤੇ ਪ੍ਰਭੂ ਮਿਹਰ ਕਰਦਾ ਹੈ, ਕਿਰਪਾ ਕਰ ਦਿੰਦਾ ਹੈ। ਨਿਮਖ ਨਿਮਖ ਜਪ ਨਾਨਕ ਹਰੀ, ਹੇ ਨਾਨਕ, ਐਸੇ ਪ੍ਰਭੂ ਨੂੰ ਦਮ ਬਾ ਦਮ ਯਾਦ ਕਰ। ਨਿਮਖ ਦਾ ਮਤਲਬ ਹੁੰਦਾ ਅੱਖ ਝਮਕਣ ਦੇ ਸਮੇਂ ਦੇ ਬਰਾਬਰ, ਭਾਵ ਸਦਾ ਹੀ ਉਸ ਨੂੰ ਜਿਹੜਾ ਹੈ ਉਹ ਯਾਦ ਕਰ।